Bollywood actress Disha Patani ਆਪਣੀ ਪ੍ਰੋਫੈਸ਼ਨਲ ਲਾਈਫ ਨਾਲੋਂ ਜ਼ਿਆਦਾ ਆਪਣੀ ਪ੍ਰਾਈਵੇਟ ਲਾਈਫ ਨੂੰ ਲੈ ਕੇ ਜ਼ਿਆਦਾ ਲਾਈਮਲਾਈਟ ਵਿੱਚ ਬਣੀ ਰਹਿੰਦੀ ਹੈ। Tiger Shroff ਦੇ ਨਾਲ ਬ੍ਰੇਕਅਪ ਤੋਂ ਬਾਅਦ ਦਿਸ਼ਾ ਦੀ ਲਵ ਲਾਈਫ ਵਿੱਚ ਕੀ ਚੱਲ ਰਿਹਾ ਹੈ, ਇਸ ਬਾਰੇ ਜਾਣਨ ਦੇ ਲਈ ਫੈਨਸ ਕਾਫੀ ਜ਼ਿਆਦਾ ਉਤਸ਼ਾਹਿਤ ਰਹਿੰਦੇ ਨੇ। ਹਾਲਾਂਕਿ ਇਸ ਵਿਚਕਾਰ ਦਿਸ਼ਾ ਦਾ ਨਾਮ ਕਈ ਐਕਟਰਸ ਤੇ ਸੈਲੀਬ੍ਰਿਟੀਜ਼ ਦੇ ਨਾਲ ਜੁੜਦਾ ਆ ਰਿਹਾ ਹੈ, ਪਰ ਹੁਣ ਅਜਿਹਾ ਲੱਗਦਾ ਹੈ ਕਿ ਪਿਆਰ ਨੇ ਇੱਕ ਵਾਰ ਫਿਰ ਤੋਂ ਦਿਸ਼ਾ ਦੀ ਜ਼ਿੰਦਗੀ ਵਿੱਚ ਐਂਟਰੀ ਲੈ ਲਈ ਹੈ। ਰਿਪੋਰਟਸ ਦੇ ਅਨੁਸਾਰ ਦਿਸ਼ਾ ਇਸ ਸਮੇਂ ਪੰਜਾਬੀ ਗਾਇਕ Talwiinder ਨੂੰ ਡੇਟ ਕਰ ਰਹੀ ਹੈ। ਦੋਵਾਂ ਨੂੰ ਹਾਲ ਹੀ ਵਿੱਚ ਕ੍ਰਿਤੀ ਸੈਨਨ ਦੀ ਸਿਸਟਰ ਨੂਪੁਰ ਸੈਨਨ ਤੇ ਸਟੀਵਨ ਬੈਨ ਦੇ ਵਿਆਹ ਵਿੱਚ ਇਕੱਠੇ ਦੇਖਿਆ ਗਿਆ। ਦੋਵਾਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਦੋਨੋਂ ਇੱਕ ਦੂਸਰੇ ਦਾ ਹੱਥ ਫੜੇ ਹੋਏ ਨਜ਼ਰ ਆ ਰਹੇ ਨੇ। Disha Patani ਹਾਲ ਹੀ ਵਿੱਚ ਕ੍ਰਿਤੀ ਸੈਨਨ ਦੀ ਸਿਸਟਰ ਨੂਪੁਰ ਸੈਨਨ ਦੇ ਵਿਆਹ ਵਿੱਚ ਸ਼ਾਮਿਲ ਹੋਣ ਦੇ ਲਈ ਉਦੈਪੁਰ ਪਹੁੰਚੀ ਸੀ। ਨੂਪੁਰ ਦੇ ਵਿਆਹ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਦਿਸ਼ਾ Talwiinder ਕਿਸੇ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਵਾਇਰਲ ਵੀਡੀਓ ਵਿੱਚ ਦਿਸ਼ਾ Talwiinder ਦਾ ਹੱਥ ਫੜ ਕੇ ਮੌਨੀ ਰਾਏ ਦੇ ਹਸਬੈਂਡ ਸੂਰਜ ਨਾਬਿਆਰ ਦੇ ਨਾਲ ਗੱਲ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਬਾਅਦ ਦੋਨਾਂ ਨੂੰ ਉਦੈਪੁਰ ਦੇ ਹਵਾਈ ਅੱਡੇ ਉੱਤੇ ਇਕੱਠੇ ਦੇਖਿਆ ਗਿਆ, ਜਦੋਂ ਮੁੰਬਈ ਦੇ ਲਈ ਰਵਾਨਾ ਹੋ ਰਹੇ ਸਨ। Talwiinder, ਜੋ ਕਿ ਕਦੀ ਵੀ ਪਬਲਿਕਲੀ ਆਪਣਾ ਚਿਹਰਾ ਨਹੀਂ ਦਿਖਾਉਂਦੇ, ਉਸ ਨੂੰ ਹਮੇਸ਼ਾ ਹੀ ਫੈਨਸ ਨੇ ਮਾਸਕ ਪਹਿਨੇ ਹੋਏ ਦੇਖਿਆ ਹੈ। ਕੁਝ ਦਿਨ ਪਹਿਲਾਂ Disha Patani ਨੂੰ ਅਰਸ਼ਦ ਵਾਰਸੀ ਦੇ ਨਾਲ ਗੋਆ ਵਿੱਚ ਸਪੌਟ ਕੀਤਾ ਗਿਆ ਸੀ। ਉਹ ਇੱਕ ਮਿਸਟਰੀ ਮੈਨ ਦੇ ਨਾਲ ਕਾਰ ਦੀ ਪਿਛਲੀ ਸੀਟ ਤੇ ਬੈਠੀ ਹੋਈ ਨਜ਼ਰ ਆ ਰਹੀ ਸੀ। ਉਸ ਆਦਮੀ ਦਾ ਚਿਹਰਾ ਵੀ ਨਜ਼ਰ ਨਹੀਂ ਆ ਰਿਹਾ ਸੀ, ਪਰ ਉਸਨੇ ਦਿਸ਼ਾ ਨੂੰ ਮੋਢਿਆਂ ਤੋਂ ਫੜਿਆ ਹੋਇਆ ਸੀ। ਦਿਸ਼ਾ ਤੇ Talwiinder ਦਾ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਫੈਨਸ ਦਾ ਮੰਨਣਾ ਹੈ ਕਿ ਮਿਸਟਰੀ ਮੈਨ ਕੋਈ ਹੋਰ ਨਹੀਂ ਸਗੋਂ Talwiinder ਸੀ। ਹਾਲਾਂਕਿ ਦੋਨਾਂ ਵਿੱਚੋਂ ਕਿਸੇ ਨੇ ਵੀ ਅਜੇ ਤੱਕ ਆਪਣੇ ਰਿਸ਼ਤੇ ਨੂੰ ਅਫੀਸ਼ੀਅਲ ਨਹੀਂ ਕੀਤਾ। ਨੂਪੁਰ ਦੇ ਵਿਆਹ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਫੈਨਸ ਅੰਦਾਜ਼ਾ ਲਗਾ ਰਹੇ ਨੇ ਕਿ ਦੋਵੇਂ ਸਟਾਰਸ ਡੇਟ ਕਰ ਰਹੇ ਨੇ। Disha Patani ਤੇ Tiger Shroff ਕੁਝ ਸਮੇਂ ਦੇ ਲਈ ਡੇਟ ਕਰ ਚੁੱਕੇ ਸਨ। ਹਾਲਾਂਕਿ ਦਿਸ਼ਾ ਤੇ ਟਾਈਗਰ ਨੇ ਕਦੇ ਵੀ ਪਬਲਿਕਲੀ ਆਪਣੇ ਬ੍ਰੇਕਅਪ ਨੂੰ ਅਫੀਸ਼ੀਅਲ ਨਹੀਂ ਕੀਤਾ। ਉਹਨਾਂ ਨੇ ਕਦੇ ਵੀ ਆਪਣੇ ਬ੍ਰੇਕਅਪ ਦੇ ਬਾਰੇ ਗੱਲ ਵੀ ਨਹੀਂ ਕੀਤੀ। ਰਿਪੋਰਟਸ ਦੇ ਅਨੁਸਾਰ ਇਹ ਕਪਲ ਦੋ ਹਜ਼ਾਰ ਬਾਈ ਵਿੱਚ ਅਲੱਗ ਹੋ ਗਿਆ ਸੀ। Talwiinder, ਜੋ ਕਿ ਆਪਣੇ ਵੱਖਰੇ ਮਿਊਜ਼ਿਕ ਸਟਾਈਲ, ਡੀਪ ਲਿਰਿਕਸ ਤੇ ਇੰਟਰਨੈਸ਼ਨਲ ਟੱਚ ਵਾਲੇ ਗਾਣਿਆਂ ਲਈ ਪਹਿਚਾਣੇ ਜਾਂਦੇ ਨੇ, ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਇੱਕ ਮਜ਼ਬੂਤ ਪਹਿਚਾਣ ਬਣਾ ਚੁੱਕੇ ਨੇ। ਉਹਨਾਂ ਦੀ ਫੈਨ ਫੋਲੋਇੰਗ ਸਿਰਫ ਪੰਜਾਬ ਤੱਕ ਹੀ ਸੀਮਿਤ ਨਹੀਂ ਰਹੀ, ਸਗੋਂ ਵਿਦੇਸ਼ਾਂ ਵਿੱਚ ਵੀ ਉਸ ਦੇ ਗੀਤ ਖੂਬ ਪਸੰਦ ਕੀਤੇ ਜਾਂਦੇ ਨੇ। ਦੂਜੇ ਪਾਸੇ Disha Patani ਬਾਲੀਵੁੱਡ ਦੀ ਗਲੈਮਰਸ ਤੇ ਫਿਟਨੈਸ ਆਈਕਨ ਐਕਟਰੈਸ ਹੈ, ਜਿਸ ਨੇ ਆਪਣੀ ਐਕਟਿੰਗ, ਡਾਂਸ ਤੇ ਸਟਾਈਲ ਦੇ ਨਾਲ ਲੱਖਾਂ ਦਿਲਾਂ ਨੂੰ ਆਪਣਾ ਦੀਵਾਨਾ ਬਣਾਇਆ ਹੈ। ਜਦੋਂ ਦੋ ਵੱਖ-ਵੱਖ ਇੰਡਸਟਰੀਆਂ ਦੇ ਨਾਲ ਸੰਬੰਧਿਤ ਮਸ਼ਹੂਰ ਚਿਹਰੇ ਇੱਕ ਹੀ ਫਰੇਮ ਵਿੱਚ ਨਜ਼ਰ ਆਉਂਦੇ ਹਨ, ਤਾਂ ਲੋਕਾਂ ਦੀ ਦਿਲਚਸਪੀ ਵਧਣਾ ਲਾਜ਼ਮੀ ਹੈ। ਸੋਸ਼ਲ ਮੀਡੀਆ ਤੇ ਕੁਝ ਮਿਊਚੁਅਲ ਲਾਈਕਸ, ਮਿਊਜ਼ਿਕ ਤੇ ਲਾਈਫ ਸਟਾਈਲ ਦੇ ਨਾਲ ਜੁੜੀਆਂ ਪੋਸਟਾਂ ਜਾਂ ਫਿਰ ਕਮੈਂਟਸ ਨੂੰ ਦੇਖ ਕੇ ਫੈਨਸ ਵੱਲੋਂ ਇਹ ਅੰਦਾਜ਼ੇ ਲਗਾਏ ਗਏ ਕਿ ਸ਼ਾਇਦ ਦੋਨਾਂ ਦੇ ਵਿਚਕਾਰ ਕੋਈ ਖਾਸ ਰਿਸ਼ਤਾ ਹੋ ਸਕਦਾ ਹੈ। ਹਾਲਾਂਕਿ ਇਹ ਸਾਰੀਆਂ ਗੱਲਾਂ ਅਜੇ ਤੱਕ ਸਿਰਫ ਅਟਕਲਾਂ ਨੇ। ਫੈਨਸ ਦੇ ਲਈ ਇਹ ਜੋੜੀ ਕਲਪਨਾ ਵਿੱਚ ਭਾਵੇਂ ਦਿਲਚਸਪ ਹੋਵੇ, ਪਰ ਸੱਚਾਈ ਇਹ ਹੈ ਕਿ ਜਦ ਤੱਕ ਖੁਦ Talwiinder ਜਾਂ ਫਿਰ ਦਿਸ਼ਾ ਵੱਲੋਂ ਕੋਈ ਅਫੀਸ਼ੀਅਲ ਬਿਆਨ ਨਹੀਂ ਆਉਂਦਾ, ਤਦ ਤੱਕ ਇਹਨਾਂ ਗੱਲਾਂ ਨੂੰ ਸਿਰਫ ਗੌਸਿਪ ਜਾਂ ਫਿਰ ਫੈਨ ਥਿਊਰੀ ਹੀ ਮੰਨਿਆ ਜਾ ਸਕਦਾ ਹੈ। ਆਖਿਰ ਵਿੱਚ Talwiinder ਤੇ Disha Patani ਦੋਵੇਂ ਹੀ ਆਪਣੇ ਆਪਣੇ ਫੀਲਡ ਦੇ ਚਮਕਦੇ ਹੋਏ ਸਿਤਾਰੇ ਨੇ। ਚਾਹੇ ਇਹ ਚਰਚਾਵਾਂ ਸੱਚ ਸਾਬਤ ਹੋਣ ਜਾਂ ਫਿਰ ਨਾ, ਪਰ ਦਰਸ਼ਕਾਂ ਤੇ ਫੈਨਸ ਲਈ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਵਧੀਆ ਮਿਊਜ਼ਿਕ ਤੇ ਵਧੀਆ ਫਿਲਮਾਂ ਹਮੇਸ਼ਾ ਹੀ ਦੇਖਣ ਨੂੰ ਮਿਲਦੀਆਂ ਰਹਿਣਗੀਆਂ।